ਚੀਤਾ ਸਾਈਡ ਤੇ ਬੈਠਾ ਹੁੰਦਾ ਜੰਗਲ ਚ ਗਦਾ ਕੋਲੇ ਜਾਂਦਾ ਗਦਾ ਕਹਿੰਦਾ ਚੀਤੇ ਅੱਜ ਵੇਖ ਕਾ ਜਿਆਦਾ ਨੀਲਾ ਨਹੀਂ ਲੱਗ ਰਿਹਾ ਚੀਤਾ ਕਹਿੰਦਾ ਤੂੰ ਪਾਗਲ ਹੋ ਗਿਆ ਕਾ ਹਰੇ ਰੰਗ ਦਾ ਗਦਾ ਕਹਿੰਦਾ ਨਹੀਂ ਨਾ ਧਿਆਨ ਨਾਲ ਵੇਖ ਕਾ ਨੀਲੇ ਰੰਗ ਦਾ ਚੀਤਾ ਕਹਿੰਦਾ ਤੇਰਾ ਦਿਮਾਗ ਖਰਾਬ ਹੋ ਗਿਆ ਕਾ ਹਰੇ ਰੰਗ ਦਾ ਗਦਾ ਕਹਿੰਦਾ ਭਰਾਵਾ ਕਾ ਨੀਲੇ ਰੰਗ ਦਾ ਪੂਰੀ ਬਹਿਸ ਚੱਲਦੀ ਉੱਚੀ ਉੱਚੀ ਬੋਲਦੇ ਆ ਤੇਨੇ ਨੂੰ ਸਾਰੇ ਜਾਨਵਰ ਇਕੱਠੇ ਹੋ ਜਾਂਦੇ ਆ ਚੀਤਾ ਕਹਿੰਦਾ ਹਰੇ ਰੰਗ ਦਾ ਗਦਾ ਕਹਿੰਦਾ ਨੀਲੇ ਰੰਗ ਦਾ ਫੈਸਲਾ ਐਂਡ ਤੇ ਹੁੰਦਾ ਵੀ ਰਾਜੇ ਕੋਲੇ ਚੱਲਦੇ ਆ ਸ਼ੇਰ ਦੱਸੂਗਾ ਕਿਹੜਾ ਸਹੀ ਆ ਕਿਹੜਾ ਗਲਤ ਆ ਪਈ ਜਾਂਦੇ ਆ ਚੀਤਾ ਤੇ ਗਦਾ ਤੇ ਸ਼ੇਰ ਨੂੰ ਜਾ ਕੇ ਮਸਲਾ ਦੱਸਦਾ ਚੀਤਾ ਕਹਿੰਦਾ ਵੀ ਆਹ ਦੇਖੋ ਜੀ ਗਦਾ ਕਮਲਾ ਹੋ ਗਿਆ ਦਿਮਾਗੇ ਲਗੇ ਦਿਮਾਗ ਦਾ ਇਲਾਜ ਕਰਾਈਏ ਆਪਾਂ ਇਹ ਤੜਕੇ ਦਾ ਕਹੀ ਹੁੰਦਾ ਘਾਹ ਨੀਲੇ ਰੰਗ ਦਾ ਹੈਗਾ ਤੇ ਮੈਂ ਇਹਨਾਂ ਕੋਲ ਦਾ ਬਹਿਸ ਕਰੀ ਜਾਨਾ ਸ਼ੇਰ ਕਹਿੰਦਾ ਗਦਾ ਆਪਣੀ ਥਾਂ ਤੇ ਠੀਕ ਹੈ ਚੀਤੇ ਦੀ ਗਲਤੀ ਹੈ ਤੇ ਚੀਤੇ ਨੂੰ ਸਜ਼ਾ ਦਿਓ 100 ਕੋੜੇ ਮਾਰੇ ਜਾਣ ਗਦਾ ਇਹ ਸੁਣ ਕੇ ਪਈ ਖੁਸ਼ ਹੋ ਜਾਂਦਾ ਗਦਾ ਪਈ ਟਪੂਸੀਆਂ ਮਾਰਦਾ ਮਾਰਦਾ ਉੱਥੋਂ ਚੱਲਿਆ ਜਾਂਦਾ ਚੀਤਾ ਕਹਿੰਦਾ ਸ਼ੇਰ ਸਾਹਿਬ ਘਾਹ ਤਾਂ ਹਰੇ ਰੰਗ ਦਾ ਤੁਹਾਨੂੰ ਵੀ ਪਤਾ ਪਰ ਤੁਸੀਂ ਮੈਨੂੰ ਸਜ਼ਾ ਕਿਉਂ ਦਿੱਤੀ ਹੈ ਸ਼ੇਰ ਕਹਿੰਦਾ ਤੈਨੂੰ ਘਾਹ ਦੇ ਰੰਗ ਕਰਕੇ ਨਹੀਂ ਸਜ਼ਾ ਮਿਲੀ ਤੈਨੂੰ ਸਜ਼ਾ ਤਾਂ ਦਿੱਤੀ ਹੈ ਵੀ ਤੂੰ ਇੱਕ ਗਧੇ ਨਾਲ ਤੜਕੇ ਦਾ ਬਹਿਸ ਕਰੀ ਜਨਾ ਆਪਣੇ ਲੈਵਲ ਦੇ ਅਕੋਰਡਿੰਗ ਆਪਣੇ ਨੌਲੇਜ ਦੇ ਅਕੋਰਡਿੰਗ ਨਾਲ ਦੇ ਬੰਦੇ ਦੇ ਨਾਲ ਭਾਈ ਬਹਿਸ ਬਾਜੀ ਸੋਹਣੀ ਲੱਗਦੀ ਹੈ